ਦੁਨੀਆ ਦੀ ਇੱਕ ਅਜਿਹੀ ਕੰਪਨੀ ਜਿੱਥੇ ਕਿ Employees ਦੇ ਨਾਲ ਇੰਨਾ ਮਾੜਾ ਸਲੂਕ ਕੀਤਾ ਜਾ ਰਿਹਾ ਹੈ, ਕੁੱਤੇ ਵਰਗੀ ਉਹਨਾਂ ਦੀ ਹਾਲਤ ਕਰ ਦਿੱਤੀ ਜਾਂਦੀ ਹੈ। ਰੋਟੀ ਤੱਕ ਕੀ, ਪਾਣੀ, ਹਰ ਇੱਕ ਚੀਜ਼ ਉਹਨਾਂ ਨੂੰ ਫਰਸ਼ ਦੇ ਉੱਤੇ ਰੀਂਗ ਕੇ ਹੋਏ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਇਹਦੀ ਵਾਇਰਲ ਹੋ ਰਹੀ ਹੈ, ਪਰ ਵੀਡੀਓ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ, ਪਰ ਤਸਵੀਰ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਕਿਵੇਂ ਇਸ ਕੰਪਨੀ ਦੇ ਮੁਲਾਜ਼ਮਾਂ ਦੇ ਨਾਲ ਇੰਨਾ ਮਾੜਾ ਸਲੂਕ ਕੀਤਾ ਜਾ ਰਿਹਾ ਹੈਗਾ। ਹਰ ਕੋਈ ਇਸ ਵੀਡੀਓ ਦੀ ਨਿੰਦਾ ਕਰਦਾ ਹੋਇਆ ਨਜ਼ਰ ਆ ਰਿਹਾ। ਦਰਅਸਲ ਇਹ ਵੀਡੀਓ ਕਿੱਧਰ ਦੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਤਸਵੀਰ ਇੱਕ ਵਾਰ ਤੁਸੀਂ ਗੌਰ ਨਾਲ ਜ਼ਰੂਰ ਦੇਖਿਓ, ਜਿੱਥੇ ਕਿ ਇੱਕ ਕਰਮਚਾਰੀ ਦੇ ਨਾਲ ਬਦਸਲੂਕੀ ਕਰਨ ਦੇ ਦੋਸ਼ ਲੱਗੇ ਨੇ। ਦਰਅਸਲ ਇਹ ਵੀਡੀਓ ਕੇਰਲ ਦੀ ਇੱਕ ਨਿੱਜੀ ਮਾਰਕੀਟਿੰਗ ਕੰਪਨੀ ਦੇ ਵਿੱਚ ਦੀ ਹੈ, ਜਿੱਥੇ ਕਿ ਖਰਾਬ ਪ੍ਰਦਰਸ਼ਨ ਕਰਨ ਵਾਲੇ ਮੁਲਾਜ਼ਮਾਂ ਦੇ ਨਾਲ ਬੇਹੱਦ ਮਾੜਾ ਸਲੂਕ ਕਰਨ ਦਾ ਦੋਸ਼ ਲੱਗਿਆ ਹੈਗਾ। ਇਹਨਾਂ ਮੁਲਾਜ਼ਮਾਂ ਨੂੰ ਕੁੱਤਿਆਂ ਦੀ ਤਰ੍ਹਾਂ ਗੋਡਿਆਂ ਭਾਰ ਚੱਲਣ ਅਤੇ ਫਰਸ਼ ਦੇ ਉੱਤੇ ਪਏ ਸਿੱਕਿਆਂ ਨੂੰ ਜਿਹੜਾ ਕਿ ਚੱਟਣ ਦੇ ਲਈ ਮਜਬੂਰ ਕਰਨ ਜਿਹੇ ਅਜਿਹੇ ਅਪਮਾਨਿਕ ਜਨਕ ਕੰਮ ਜਿਹੜੇ ਕਿ ਇਸ ਵੀਡੀਓ ਵਿੱਚ ਕੀਤੇ ਗਏ ਨੇ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਟਵਿੱਟਰ ਹੋਵੇ ਜਾਂ ਇੰਸਟਾਗ੍ਰਾਮ ਹੋਵੇ ਜਾਂ ਫਿਰ ਫੇਸਬੁੱਕ ਹੋਵੇ।